ਓਏ ਤੇਰਾ ਤੂੰ ਆਏ ਭਾਈ ਤੂੰ ਬਾਹਰ ਡਰਦਾ ਯਾਰ।
ਓਏ, ਹੋਰ ਡਰਨਾ ਤਾਂ ਪੈਂਦੀ ਆ, ਵੱਡਾ ਭਾਈ ਆ।
ਵੱਡਾ ਯਾਰ, ਹੁਣ ਤੂੰ ਵੀ ਉਹਦੇ ਬਰਾਬਰ ਦਾ ਹੋ ਰਿਹਾ।
ਬਰੋਬਰ ਆ।
ਹੁਣ ਮਾੜੇ ਮੋਟੇ ਨਾਲ ਤੈਨੂੰ ਪੈਸੇ ਦਿੱਤੇ ਫੋਨ ਹੈਗਾ, ਫੋਨ ਹੀ ਦਿੰਦਾ ਜਦ ਪਾਇਆ। ਉਹਦੇ ਕੋਲ ਦੇਖ ਲੈ ਆਈਫੋਨ।
ਇਹ ਤਾਂ ਹੈ।
ਓਏ ਬਹੁਤ ਆਉਂਦਾ ਸੀਗਾ ਭਾਈ ਤੇਰਾ।
ਕਿਵੇਂ ਇੱਥੇ ਬੈਠਿਆ?
ਮੈਂ ਬਹਿ ਗਿਆ ਬਾਈ।
ਹੈਂ?
ਮੈਂ ਬਹਿ ਗਿਆ।
ਆਇਆ ਚੱਲ ਚੱਲੀਏ ਘਰੇ।
ਚੱਲਦੇ ਆ ਬਸ।
ਆਇਆ ਆਇਆ, ਖੜਾ ਹੋ ਚੱਲ।
ਚੱਲਦੇ ਆ।
ਓਏ ਆਇਆ ਚੱਲ, ਮੈਂ ਤੈਨੂੰ ਘਰੇ, ਆਇਆ ਘਰੇ ਲਾਊਂ ਤੈਨੂੰ, ਆਇਆ ਮੋਟਰਸਾਈਕਲ ਖੜਾ ਮੇਰਾ ਉੱਥੇ ਗਾ।
ਚੰਗਾ ਓਏ।
ਚੰਗਾ ਠੀਕ ਆ, ਚੰਗਾ ਯਾਰ।
ਆਇਆ ਆਇਆ।
ਬਾਏ ਬਾਏ, ਘਰੇ ਬਾਏ।
ਮੈਂ ਤੈਨੂੰ ਕੀ ਕਿਹਾ ਸੀ, ਇਹਦੇ ਨਾਲ ਨਾ ਰਲਿਆ ਕਰ ਚਰਨੀ ਕੇ ਮੁੰਡੇ ਨਾਲ, ਵਿਗਾੜ ਦੂਗਾ ਉਹ, ਆਪ ਤਾਂ ਜਿਹੋ ਜਿਹਾ ਹੈਗਾ ਹੈਗਾ।
ਉਹ ਬਾਈ ਫਿਰ ਦੋਸਤ ਆ ਯਾਰ ਮੇਰਾ।
ਦੋਸਤ ਆ ਫਿਰ, ਦੋਸਤ ਤਾਂ ਕੋਈ ਹੱਦ ਤੱਕ ਹੁੰਦੇ ਨੇਗੇ। ਇਹਦੇ ਨਾਲ ਕੋਈ ਹੋਰ ਲਿਹਾਜੀ ਬਥੇਰੇ ਨੇ ਤੇਰੇ, ਉਹਨਾਂ ਨਾਲ ਰਲ ਜਿਆ ਕਰ, ਇਹਦੇ ਨਾਲ ਜ਼ਰੂਰੀ ਰਲਣਾ ਤਾਂ।
ਉਹ ਦੋਸਤ ਆ ਫੇਰ ਕੀ ਹੁੰਦਾ ਯਾਰ, ਤੇਰੇ ਵੀ ਦੋਸਤ ਹੋਣਗੇ, ਮੇਰਾ ਵੀ ਦੋਸਤ ਆ ਉਵੇਂ।
ਦੋਸਤ ਕਿਹੜੇ ਦੋਸਤ ਨੇ ਯਾਰ ਇਹ? ਸਮਝਾਉਣਾ ਹੁੰਦਾ ਮੈਂ, ਤੂੰ ਸਮਝਿਆ ਸਮਝਿਆ, ਇਹਦੇ ਮਗਰ ਨਾ ਲੱਗਿਆ ਕਰ ਚਰਨੀ ਕੇ ਮੁੰਡੇ ਮਗਰ।
ਮੈਂ ਤਾਂ ਯਾਰ ਬਾਈ ਇਹਨੂੰ ਰੱਖੂੰਗਾ ਯਾਰ ਆਪਦਾ ਦੋਸਤ, ਜਾ ਭੱਜ ਆਇਆ, ਮੈਂ ਨਹੀਂ, ਮੈਂ ਤਾਂ ਇਹਨੂੰ, ਉਹੀ ਹੈ ਮੇਰਾ ਦੋਸਤ।
ਚੱਲ ਠੀਕ ਆ, ਆਪਦੀ ਆ।
ਬੁਲਾਉਂਗਾ ਯਾਰ ਉਹਨੂੰ।
ਇਹ ਤੋਂ ਬਾਅਦ ਪਛਤਾਏਗਾ ਤੂੰ।
ਮੈਂ ਬੁਲਾਉਂਗਾ ਯਾਰ ਉਹਨੂੰ।
ਚੱਲ ਠੀਕ ਆ।
ਹਾਂ,
ਰੁਕ।
ਉਹ ਕਿਉਂ, ਕਿਵੇਂ ਆ?
ਵਧੀਆ, ਵਧੀਆ। ਵਧੀਆ, ਵਧੀਆ, ਵਧੀਆ। ਕਿੱਥੇ ਚੱਲ ਫਿਰ ਚੱਲੀਏ। ਹਾਂ, ਠੀਕ ਆ। ਨਾ, ਸਮਾਨ ਮੈਂ ਤਾਂ ਲਾਇਆ ਨਹੀਂ ਯਾਰ। ਉਹ ਮੈਂ ਤਾਂ ਲਾਇਆ ਨਹੀਂ ਯਾਰ ਕਦੇ। ਓਏ ਨਾ ਯਾਰ, ਮੇਰਾ ਭਾਈ ਲੜਦਾ ਵੱਡਾ।
ਓਏ, ਓਏ ਭਾਈ ਥੱਲੇ ਲੱਗਾ ਰਿਹਾ ਕਰ।
ਉਹ ਫੇਰ ਯਾਰ ਵੱਡਾ ਭਾਈ ਆ।
ਓਏ ਕੀ ਹੁੰਦਾ ਵੱਡਾ ਭਾਈ ਤੈਨੂੰ ਸਾਜੀ ਯਾਰ।
ਮੈਂ ਲਾਇਆ ਨਹੀਂ ਯਾਰ, ਮੈਂ ਲਾਇਆ ਨਹੀਂ ਕਦੇ ਯਾਰ।
ਯਾਰ ਚੰਗਾ ਯਾਰ, ਕੋਈ ਹੈ ਨਹੀਂ ਯਾਰ।
ਚੱਲ ਫਿਰ। ਚੱਲ ਯਾਰ, ਚੱਲ ਫਿਰ। ਚੱਲ ਫਿਰ ਦੇਖ ਲੈਨੇ ਫਿਰ, ਕੇਰਾਂ ਲਾ ਕੇ ਦੇਖ ਲੈਨੇ ਕੇਰਾਂ। ਓਏ, ਇਹ ਤਾਂ ਕੌੜੀ ਵਾਲਾ ਓਏ।
ਓਏ, ਕੁਛ ਨਹੀਂ, ਕੁਛ ਨਹੀਂ ਹੁੰਦਾ।
ਹੈਂ?
ਕੁਛ ਨਹੀਂ ਹੁੰਦਾ ਯਾਰ, ਤੂੰ ਓ ਕੁਛ ਨਹੀਂ ਹੁੰਦਾ।
ਦੇਖੀ ਯਾਰ। ਚੱਕਰ ਆਉਣ ਲੱਗ ਪਏ। ਚੱਲ।
ਆ ਚੱਲਦੇ ਆਂ ਇੱਧਰ, ਕਿਹੜਾ ਚੱਲਦੇ
ਹੋਰ ਆਇਆ। ਠੀਕ ਆ ਨਾ?
ਹੁਣ ਨਸ਼ੇ ਤੇ ਲਾਤਾ ਇਹਨੂੰ ਤਾਂ ਆਪੀ ਆਪੀ ਅਕਲ ਆਊਗੀ ਇਹਨੂੰ, ਮੇਰੇ ਕਹੇ ਨਾਲ ਨਹੀਂ ਆਉਂਦੀ ਹੈਗੀ। ਇੱਕ ਦਿਨ ਇਹ ਪਛਤਾਊਗਾ ਇਹ।
ਫੋਨ ਨੀ ਚੱਕਦਾ ਯਾਰ। ਹੋਰ ਨਾਨਕ ਕਿਵੇਂ ਆ?
ਵਧੀਆ ਬਾਈ।
ਬਈ ਪੈਸੇ ਦੇ ਦੇ ਯਾਰ।
ਪੈਸੇ ਦੇ ਦੂੰ ਯਾਰ ਬਾਈ,
ਬਹੁਤ ਟਾਈਮ ਹੋ ਗਿਆ ਯਾਰ, ਪੈਸੇ ਦੇ ਯਾਰ।
ਦੇ ਦੂੰ ਯਾਰ ਬਾਈ।
ਯਾਰ 500 ਦੀ ਕਾਹਦੀ ਗੱਲ ਆ ਯਾਰ?
ਉਹ ਦੇ ਦੂੰ ਯਾਰ ਕੋਈ।
ਕਰਕੇ ਦੇ ਹੱਲ ਯਾਰ।
ਕਰ ਦੂੰ ਯਾਰ ਕੋਈ।
ਪੁੱਛ ਯਾਰ, ਕਿਸੇ ਮੁੰਡੇ ਨੂੰ ਪੁੱਛ ਲੈ, ਭਰਾ ਭਰੂ ਨੂੰ ਪੁੱਛ ਲੈ ਯਾਰ।
ਭਰਾ, ਉਹ ਯਾਰ ਭਰਾ, ਵੱਡਾ ਭਰਾ ਯਾਰ, ਉਹ ਆਖੂ ਭੈਣ ਵੀ ਛੋਟਾ ਵੀ ਆਪ ਤਾਂ ਕਮਾਉਂਦਾ ਨਹੀਂ ਹੈਗਾ, ਮੈਥੋਂ ਮੰਗੀ ਜਾਂਦਾ ਰਹਿੰਦਾ ਯਾਰ। ਦੇ ਦੂੰ ਯਾਰ।
ਕਰਕੇ ਦੇ ਯਾਰ, 500 ਦੀ ਕਾਹਦੀ ਗੱਲ ਆ ਯਾਰ?
ਉਹ ਦੇ ਦੂੰ ਯਾਰ, ਕੋਈ ਨਹੀਂ।
ਉਹ ਤੂੰ ਐਂ ਨਹੀਂ ਦਿੰਦਾ।
ਉਹ ਦੇ ਦੂੰ ਬਾਈ ਯਾਰ, ਉਹ ਬਾਈ ਯਾਰ ਦੇ ਦੂੰ ਯਾਰ, ਓਏ, ਕਿੱਡੀ ਗੱਲ ਆ।
ਪੈਸੇ ਦੇ ਯਾਰ।
ਉਹ ਦੇ ਦੂੰ ਯਾਰ, 500 ਰੁਪਏ ਦੀ ਦੇ ਦੂੰਗਾ ਯਾਰ।
ਤੂੰ ਐਂ ਨਹੀਂ ਸਕਦਾ, ਮੈਂ ਖੜ ਜਾ, ਬੰਦੇ ਲਿਆਉਣਾ, ਫਿਰ ਦੱਸਾਂ ਤੈਨੂੰ।
ਓਏ ਇਹ ਯਾਰ ਭੈਣ ਚੋ, ਜੇ ਬੰਦੇ ਬੁਲਾਉਣਾ ਜਾਂਦਾ, ਮੈਂ ਵੀ ਆਉਂਦਾ ਫਿਰ, ਮੇਰੇ ਵੀ ਹੈਗੇ ਨੇ ਲਿਹਾਜੀ, ਮੈਂ ਸੱਦਦਾ ਉਹਨਾਂ ਨੂੰ, ਮੈਂ ਵੀ ਸੱਦਦਾ ਫਿਰ ਉਹਨਾਂ ਨੂੰ। ਹੈਲੋ।
ਹਾਂ ਬੇ।
ਉਹ ਕਿੱਥੇ ਆ ਓਏ ਸਾਡੇ ਵਾਲਿਆ?
ਉਹ ਮੈਂ ਤਾਂ ਬਾਹਰ ਗਿਆ ਹੋਇਆ ਯਾਰ।
ਬਾਹਰ ਕਿੱਥੇ ਗਿਆ ਹੋਇਆ?
ਉਹ ਇੱਧਰ ਹੀ ਕੰਮ ਗਿਆ ਹੋਇਆ।
ਕੰਮ ਕਿੱਥੇ ਯਾਰ?
ਉਹ ਇੱਧਰ ਹੀ ਬਾਹਰ ਹੀ ਤੁਰੇ ਫਿਰਦੇ ਨੂੰ ਪਤਾ ਤਾਂ ਹੈਗਾ ਯਾਰ।
ਉਹ ਯਾਰ ਇੱਕ ਲੰਡਾ ਜਿਹਾ ਬੰਦਾ ਸੀ ਯਾਰ, ਕੁੱਟ ਗਿਆ ਮੈਥੋਂ ਯਾਰ।
ਉਹ ਅੱਛਾ ਯਾਰ, ਤੂੰ ਆਪ ਹੀ ਨੀ ਸੰਭਾਲ ਸਕਦਾ ਇੰਨਾ ਕੰਮ ਯਾਰ।
ਉਹ ਹੋਰ ਯਾਰ।
ਉਹ ਮੇਰਾ ਯਾਰ, ਉਹ ਤੂੰ ਬੱਸ ਰਹਿਣ ਦੇ, ਮੈਂ ਫੇਰ ਗੱਲ ਕਰਦਾ ਬਾਬੇ ਯਾਰ, ਮੈਂ ਤਾਂ ਕੰਮ ਬਾਹਰ ਆ ਯਾਰ।
ਆਇਆ ਯਾਰ ਬਾਈ ਬਣ ਕੇ।
ਉਹ ਨਾ ਨਾ ਬਾਬੇ, ਨਹੀਂ ਯਾਰ, ਮੈਂ ਬਾਹਰ ਆ ਕੰਮ ਆ, ਫੇਰ ਨਹੀਂ ਹੁਣ ਚੰਗਾ ਜਿਹਾ ਬਸ ਬਾਈ।
ਉਹ ਯਾਰ ਹੁਣ ਤਾਂ ਦੋਸਤ ਵੀ ਨਹੀਂ ਕੰਮ ਆਇਆ, ਹੁਣ ਤਾਂ ਭਰਾ ਨੂੰ ਫੋਨ ਲਾਉਣਾ ਪਊਗਾ, ਉਹੀ ਕੰਮ ਆਊਗਾ ਮੌਕੇ ਤੇ। ਚੱਲ ਦੇਖਦੇ ਆ ਭਾਈ। ਹੈਲੋ।
ਹੈਲੋ।
ਕਿੱਥੇ ਆ ਬਾਈ?
ਮੈਂ ਬੋਲ ਬੋਲ, ਕੀ ਕੰਮ ਆ, ਦੱਸ ਦੱਸ।
ਉਹ ਯਾਰ ਬਾਈ, ਅੱਜ ਤੇਰੇ ਭਾਈ ਨੂੰ ਕੁੱਟ ਗਿਆ ਯਾਰ ਇੱਕ ਹੈਗਾ।
ਐ ਕਿਹੜਾ ਕੁੱਟ ਗਿਆ?
ਉਹ ਹੈਗਾ ਸੀ ਯਾਰ।
ਤੂੰ ਮੈਨੂੰ ਨਾਂ ਦੱਸ ਉਹਦਾ, ਮੈਂ ਦੱਸਦਾ ਪਤਾ ਉਹਨੂੰ।
ਨਾਂ ਉਹਦਾ ਯਾਰ, ਨਾਂ ਪਤਾ ਨਹੀਂ, ਕੋਕਾ ਸੀ ਯਾਰ।
ਕੋਕਾ, ਕੋਈ ਗੱਲ ਨਹੀਂ, ਮੈਂ ਆ ਗਿਆ, ਦੱਸ ਕਿੱਥੇ ਹੈਗਾ, ਦੱਸ।
ਬਾਈ ਯਾਰ, ਮੈਂ ਇੱਥੇ ਪਿਆ ਡਿੱਗਿਆ ਯਾਰ।
ਮੈਂ ਹੁਣੀ ਆ ਗਿਆ, ਤੂੰ ਮੈਂ ਕੰਮ ਬਾਅਦ ਚ ਦੇਖੂ, ਪਹਿਲਾਂ ਉਸ ਦੀ ਸਰਵਿਸ ਕਰਦਾ। ਮੈਂ ਤੈਨੂੰ ਕਹਿੰਦਾ ਹੁੰਦਾ ਸੀ, ਤੇਰੇ ਪੱਕੇ ਯਾਰ ਹੁਣ ਨਹੀਂ ਕੰਮ ਆਉਂਦੇ ਹੈਗੇ ਤੇਰੇ।
ਉਹ ਬਾਈ ਯਾਰ, ਤੂੰ ਸਹੀ ਕਹਿੰਦਾ ਸੀ ਯਾਰ।
ਆ ਗਿਆ ਮੈਂ, ਆ ਗਿਆ ਮੈਂ, ਹੁਣੀ ਆ ਗਿਆ, ਦੱਸ ਕਿੱਥੇ ਬੈਠੇਗਾ?
ਯਾਰ ਆ ਜਾ, ਉਰੇ ਪਿਆਂਗਾ ਮੈਂ।
ਆ ਗਿਆ, ਆ ਗਿਆ। ਉਹ ਕੀ ਹੋ ਗਿਆ? ਕਿਹੜੇ ਮਾਰਿਆ, ਦੱਸ ਤੇਰੇ?
ਉਹ ਹੈਗਾ ਸੀ ਯਾਰ।
ਹੈਂ? ਚੱਲ ਚੱਲ, ਮੈਨੂੰ ਲੈ ਕੇ ਚੱਲ ਉਹਦੇ ਨਾਲ।
ਉਹ ਯਾਰ ਬਾਈ
ਚੱਲ ਚੱਲ, ਕੋਈ ਨਾ ਕਰਦਾ ਹੱਲ ਮੈਂ ਇਹਦਾ, 500 ਰੁਪਏ ਪਿੱਛੇ ਭੈਣ ਦੀ।
ਕਿਹੜਾ ਸੀਗਾ? ਆਹ ਬਈ, ਆਹ ਸੀ, ਹਾਂ ਬਾਈ ਯਾਰ।
ਖੜ ਲੈ ਤੇਰਾ 500, ਅਰੇ ਤੇਰਾ 500 ਵੀ ਦਿਖਾ ਲੈ, 500।
ਬਾਈ ਯਾਰ, ਦੋਸਤ ਦੋਸਤ ਕੋਈ ਨਹੀਂ ਕੰਮ ਆਇਆ ਯਾਰ, ਭਾਈ ਕੰਮ ਆਉਂਦਾ ਹੁੰਦਾ ਯਾਰ, ਦੋਸਤ ਕੋਈ ਨਹੀਂ ਮੌਕੇ ਤੇ ਕੰਮ ਆਉਂਦਾ, ਮੈਂ ਦੇਖ ਲਿਆ ਅੱਜ।
ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹਰੇਕ ਥਾਂ ਤੇ ਖੜਾ ਮਿਲੂਗਾ।
ਬਾਈ ਯਾਰ।
ਜਦੋਂ ਵੀ ਤੈਨੂੰ ਲੋੜ ਪਈ ਨਾ, ਮੈਨੂੰ ਫੋਨ ਮਾਰ ਦੀਂ।
ਬਾਈ ਮੈਨੂੰ ਮਾਫ ਕਰ ਦੇ ਯਾਰ, ਮੈਂ ਤੈਨੂੰ ਗਲਤ ਸਮਝਦਾ ਰਿਹਾ ਯਾਰ। ਬਾਈ ਯਾਰ।
ਕੋਈ ਨਾ, ਕੋਈ ਨਾ।
ਬਈ ਲੋੜ ਪੈਣ ਤੇ ਕੋਈ ਨਹੀਂ ਕੰਮ ਆਉਂਦਾ, ਭਾਈ ਕੰਮ ਆਉਂਦੇ ਨੇ ਬਈ ਯਾਰ, ਰਿਸ਼ਤੇਦਾਰ ਕੋਈ ਕੰਮ ਨਹੀਂ ਆਉਂਦਾ, ਯਾਰ ਦੋਸਤ।
ਭਾਈ ਯਾਰ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਵੀ ਸਾਡੇ ਵੱਲੋਂ।
ਤੇ ਇਹ ਵੀਡੀਓ ਜਿਹੜੀ ਦੋ ਭਰਾਵਾਂ ਸੰਬੰਧੀ ਬਣੀ ਹੋਈ ਹੈਗੀ, ਦੋ ਭਰਾਵਾਂ ਦੇ ਪਿਆਰ ਨੂੰ ਲੈ ਕੇ ਬਣੀ ਹੋਈ ਹੈ ਵੀਡੀਓ ਇਹ। ਕਿਵੇਂ ਲੱਗੀ ਵੀਡੀਓ, ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।